ਮੈਨੂੰ ਹੰਸ ਰਾਮ ਕਹਿੰਦੇ ਆ, ਪਰ ਅਜੇ ਤੱਕ ਉਸ ਨਾਮ ਦੇ ਨਾਲ ਮੈਨੂੰ ਪੁਕਾਰਿਆ ਨਹੀਂ, ਕਿਸੇ ਨੇ ਬੁਲਾਇਆ ਨਹੀਂ। ਮਹਾਰਾਜ ਸਾਰੇ ਹੰਸੂ ਹੰਸੂ ਕਹਿੰਦੇ ਆ ਵੈਸੇ ਮੈਨੂੰ। ਓਏ ਹੰਸੂ ਕੋਈ ਗੱਲ ਹੀ ਸੁਣਾ ਦੇ, ਓਏ ਹੰਸੂ ਕੋਈ ਗੀਤ ਹੀ ਸੁਣਾ ਜਾ, ਓਏ ਹੰਸੂ ਕੋਈ ਕਵਿਤਾ ਹੀ ਸੁਣਾ ਦੇ। ਮਹਾਰਾਜ ਸੱਚੇ ਪਾਤਸ਼ਾਹ ਜੀ, ਗਰੀਬ ਦਾ ਕਾਹਦਾ ਨਾਮ ਹੁੰਦਾ ਹੈ, ਗਰੀਬ ਨੂੰ ਕੌਣ ਜਾਣਦਾ ਹੈ? ਬਾਣੀ ਵਿੱਚ ਵੀ ਮਹਾਰਾਜ ਨੇ ਇੱਕ ਪਿਆਰਾ ਬਚਨ ਆਖਿਆ। ਸੱਚੇ ਪਾਤਸ਼ਾਹ ਕਹਿੰਦੇ ਦੁਨੀਆ ਐਵੇਂ ਸੰਸਿਆਂ ਦੇ ਵਿੱਚ ਪਈ ਹੋਈ ਹੈ, ਉਹ ਗਰੀਬ ਹੈ, ਉਹ ਅਮੀਰ ਹੈ। ਹੈ ਮਹਾਰਾਜ ਕਹਿੰਦੇ ਭਰਾ ਦੋਵੇਂ ਇਹ, ਇੱਕ ਗਰੀਬ ਹੈ, ਇੱਕ ਅਮੀਰ ਹੈ। ਮਾਇਆ ਦੇ ਦੋ ਰੂਪ ਹੈ ਸਾਸ, ਇੱਕ ਗਰੀਬ ਵਾਲਾ, ਇੱਕ ਅਮੀਰ ਵਾਲਾ। ਇਹ ਮਾਇਆ ਦੇ ਦੋਨੋਂ ਰੂਪ ਨੇ। ਗਰੀਬ ਵੀ ਮਾਇਆ ਦਾ ਰੂਪ ਹੈ, ਅਮੀਰ ਵੀ ਮਾਇਆ ਦਾ ਰੂਪ ਹੈ। ਸੰਸਾਰ ਐਵੇਂ ਸੰਸਿਆਂ ਦੇ ਵਿੱਚ ਪਿਆ ਹੋਇਆ, ਦੁਬਿਧਾ ਦੇ ਵਿੱਚ ਪਿਆ ਹੋਇਆ, ਐਵੇਂ ਗਰੀਬੀ ਅਮੀਰੀ ਦੇ ਪਾੜੇ ਬਣਾ ਕਰਕੇ ਬੈਠਾ ਹੈ। ਪਰ ਜਿੱਦਣ ਗੁਰੂ ਦੀ ਬਾਣੀ ਦੀ ਸਮਝ ਲੱਗ ਜਾਂਦੀ, ਪਤਾ ਲੱਗ ਜਾਂਦਾ ਇਹ ਦੋਨੋਂ ਹੀ ਮਾਇਆ ਦੇ ਰੂਪ ਨੇ, ਗਰੀਬ ਵੀ ਅਮੀਰ ਵੀ। ਜਾਂ ਐਵੇਂ ਕਹਿ ਲਓ ਜਿਹੜੀ ਮਾਇਆ ਰੂਪੀ ਸੱਪਣੀ ਹੈ, ਇਹਦੇ ਦੋ ਮੂੰਹ ਨੇ, ਇੱਕ ਗਰੀਬ ਵਾਲਾ, ਇੱਕ ਅਮੀਰ ਵਾਲਾ ਹੈ। ਮਹਾਰਾਜ ਨੇ ਬਾਣੀ ਅੰਦਰ ਇੱਕ ਬਚਨ ਕਿਹਾ ਪਾਤਸ਼ਾਹ ਜੀ ਨੇ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਮਿਹਰ ਕਰਦੇ, ਕਿਰਪਾ ਕਰਦੇ ਨੇ। ਨਿਰਧਨ ਆਦਰ ਕੋਈ ਨਾ ਦੇ। ਨਿਰਧਨ ਗਰੀਬ ਬੰਦਾ, ਉਹਨੂੰ ਕੌਣ ਸਨਮਾਨ ਦਿੰਦਾ, ਸਤਿਕਾਰ ਦਿੰਦਾ ਦੁਨੀਆ ਦੇ ਵਿੱਚ? ਉਹਨੂੰ ਲੋਕ ਟੱਚ ਕਰਕੇ ਜਾਣਦੇ ਨੇ। ਨਿਰਧਨ ਆਦਰ ਕੋਈ ਨਾ ਦੇ। ਜਿਸ ਬੰਦੇ ਦੇ ਪਾਸ ਪੈਸਾ ਨਹੀਂ, ਧਨ ਨਹੀਂ, ਉਹਨੂੰ ਸਤਿਕਾਰ ਲੈਣਾ ਬੜਾ ਮੁਸ਼ਕਲ ਹੁੰਦਾ ਹੈ। ਸਾਧ ਸੰਗਤ, ਗਰੀਬ ਦਾ ਬੱਚਾ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਰਿਸ਼ਤੇ ਕਰਨ ਦੇ ਵਿੱਚ ਕਈ ਵਾਰ ਬਹੁਤ ਵੱਡੀਆਂ ਮੁਸ਼ਕਲਾਂ ਆ ਜਾਂਦੀਆਂ ਨੇ। ਅਮੀਰ ਦਾ ਬੱਚਾ ਤੇ ਭਾਵੇਂ ਨਾ ਵੀ ਸਾਧ ਸੰਗਤ ਕੋਈ ਚੰਗੀ ਗੱਲ ਜਾਣਦਾ ਹੋਵੇ, ਤਾਂ ਵੀ ਸਾਰੇ ਕਾਰਜ ਟਾਈਮ ਨਾਲ ਸਵਰ ਜਾਂਦੇ ਆ। ਸਤਿਗੁਰੂ ਮਹਾਰਾਜ ਨੇ ਬਾਣੀ ਅੰਦਰ ਬੜਾ ਪਿਆਰਾ ਬਚਨ ਕਿਹਾ, ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਨਿਰਧਨ ਆਦਰ ਕੋਈ ਨਾ ਦੇ। ਹੈ ਮਹਾਰਾਜ ਕਹਿੰਦੇ ਦੋਨੋਂ ਮਾਇਆ ਦਾ ਰੂਪ ਹੀ ਹੈ, ਗਰੀਬ ਵੀ ਤੇ ਅਮੀਰ ਵੀ, ਪਰ ਦੁਨੀਆ ਦੁਬਿਧਾ ਵਿੱਚ ਪਈ ਹੋਈ ਹੈ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਲੱਖ ਯਤਨ ਕਰਕੇ ਵੀ ਜਿੰਨੇ ਮਰਜ਼ੀ ਯਤਨ ਕਰੇ, ਅਮੀਰ ਬੰਦਾ ਖੁਸ਼ ਨਹੀਂ ਹੁੰਦਾ ਉਹਦੇ ਉੱਪਰ। ਜੋ ਨਿਰਧਨ ਸਰਦਨ ਕੇ ਜਾਏ, ਆਗੇ ਬੈਠਾ ਪੀਠ ਫਿਰਾਏ। ਜਦੋਂ ਕਹਿੰਦੇ ਕੋਈ ਗਰੀਬ ਬੰਦਾ ਅਮੀਰ ਦੇ ਘਰੇ ਜਾਂਦਾ ਨਾ ਜੀ, ਅਮੀਰ ਘਰੇ ਵੀ ਹੋਵੇ, ਨੌਕਰ ਨੂੰ ਕਹਿੰਦਾ ਬਾਹਰੋਂ ਜਵਾਬ ਦੇ ਦੀਂ, ਤੂੰ ਕਿ ਘਰੇ ਨਹੀਂ ਹੈਗਾ ਉਹ। ਪਤਾ ਵੀ ਇਹਨੇ ਕੋਈ ਨਾ ਕੋਈ ਲੈਣਾ ਹੀ ਹੈ, ਇਹ ਮੰਗਣ ਵਾਸਤੇ ਆਇਆ ਕੋਈ ਨਾ ਕੁਝ ਹੁੰਦਾ, ਘਰ ਦੇ ਵਿੱਚ ਹੀ ਹੈ, ਪਰ ਕਹਿੰਦਾ ਬਾਹਰੋਂ ਹੀ ਜਵਾਬ ਦੇ ਦਿਓ, ਬਾਹਰੋਂ ਹੀ ਵਾਪਸ ਭੇਜ ਦਿਓ, ਘਰੇ ਨਹੀਂ ਹੈਗਾ, ਉਹ ਗਿਆ ਹੋਇਆ ਕਿਤੇ।
ਜਦੋਂ ਕੋਈ ਗਰੀਬ ਬੰਦਾ ਅਮੀਰ ਦੇ ਘਰ ਵਿੱਚ ਜਾਂਦਾ ਹੈ, ਅਮੀਰ ਨੂੰ ਜ਼ਿਆਦਾ ਪਤਾ ਹੀ ਹੁੰਦਾ ਵੀ ਇਹ ਲੈਣ ਵਾਸਤੇ ਆਇਆ, ਕੋਈ ਲੋੜ ਪੈ ਗਈ ਹੈ ਤਾਂ ਹੀ ਆਇਆ। ਇਸੇ ਕਰਕੇ ਬਾਹਰੋਂ ਕਹਿੰਦੇ ਉਹਨੂੰ ਮੋੜ ਦਿੰਦੇ ਆ ਵੀ ਬਾਹਰੋਂ ਚਲਿਆ ਜਾ, ਹੈ ਨਹੀਂ ਕੁਝ ਵੀ, ਘਰੇ ਨਹੀਂ ਹੈਗਾ ਅੱਜ ਉਹ। ਜੋ ਨਿਰਧਨ ਸਰਧਨ ਕੇ ਜਾਏ, ਆਗੇ ਬੈਠਾ ਪੀਠ ਫਿਰਾਏ। ਹੁੰਦਾ ਅੱਗੇ ਹੀ ਹੈ, ਪਰ ਫਿਰ ਵੀ ਸਾਧ ਸੰਗਤ ਕਹਿੰਦਾ ਹੈ ਨਹੀਂ ਘਰੇ, ਕਹਿ ਦਿਓ ਜਾ ਕਰਕੇ। ਅਗਲਾ ਬਚਨ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਜੋ ਸਰਧਨ ਨਿਰਧਨ ਕੇ ਜਾਏ। ਪਰ ਜਦੋਂ ਕੋਈ ਅਮੀਰ ਬੰਦਾ ਗਰੀਬ ਦੇ ਘਰੇ ਜਾਂਦਾ ਹੈ, ਉਹ ਵਿਚਾਰਾ ਪਹਿਲਾਂ ਹੀ ਹੱਥ ਜੋੜ ਕਰਕੇ ਖੜ ਜਾਂਦਾ, ਆਓ ਮਹਾਰਾਜ ਤੁਸੀਂ ਮਸਾਂ ਹੀ ਮੇਰੇ ਘਰ ਆਏ ਹੋ, ਮੇਰਾ ਤੇ ਘਰ ਪਵਿੱਤਰ ਹੋ ਗਿਆ, ਤੁਹਾਡੇ ਚਰਨ ਪੈ ਗਏ ਆ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਜੋ ਸਰਧਨ ਨਿਰਧਨ ਕੇ ਜਾਏ, ਦੀਆ ਆਦਰ ਲਿਆ ਬੁਲਾਏ। ਪਰ ਮਹਾਰਾਜ ਕਹਿੰਦੇ ਕੌਣ ਸਮਝਾਵੇ, ਨਿਰਧਨ ਸਰਧਨ ਦੋਨੋਂ ਭਾਈ। ਇਹ ਤਾਂ ਦੋਵੇਂ ਭਰਾ ਨੇ, ਮਾਇਆ ਦੇ ਦੋ ਰੂਪ ਨੇ, ਇੱਕ ਗਰੀਬ ਵਾਲਾ ਇੱਕ ਅਮੀਰ ਵਾਲਾ ਹੈ, ਬਹੁਤਾ ਫਰਕ ਨਹੀਂ ਹੈ ਕੋਈ। ਫਰਕ ਇੰਨਾ ਕੀ ਹੈ, ਅਮੀਰ ਬੰਦੇ ਦੇ ਕੰਮ ਥੋੜੇ ਸੌਖੇ ਹੋ ਜਾਂਦੇ ਆ, ਬਹੁਤੀ ਚਿੰਤਾ ਨਹੀਂ। ਗਰੀਬ ਨੂੰ ਥੋੜੀ ਮਿਹਨਤ ਮੁਸ਼ੱਕਤ ਜ਼ਿਆਦਾ ਕਰਨੀ ਪੈਂਦੀ, ਕੰਮ ਤੇ ਸਾਰਿਆਂ ਦੇ ਹੋ ਜਾਂਦੇ ਨੇ, ਕੰਮ ਕਿਸੇ ਦਾ ਅਧੂਰਾ ਨਹੀਂ ਰਹਿੰਦਾ। ਇੱਕ ਦੇ ਕੰਮ ਥੋੜੇ ਸੌਖੇ ਹੋ ਜਾਂਦੇ, ਇੱਕ ਦੇ ਕੰਮ ਥੋੜੀ ਮਿਹਨਤ ਮੁਸ਼ੱਕਤ ਨਾਲ ਹੁੰਦੇ ਆ। ਇੱਕ ਦੇ ਘਰ ਵਿੱਚ ਛੇ ਮਹੀਨਿਆਂ ਦਾ ਰਾਸ਼ਨ ਪਿਆ ਹੁੰਦਾ, ਇੱਕ ਵਿਚਾਰਾ ਰੋਜ਼ ਬਣਾਉਂਦਾ ਹੈ, ਰੋਜ਼ ਹੀ ਸਾਸ ਛਕਦਾ ਹੈ, ਜੋ ਕਮਾਇਆ ਉਹ ਛਕ ਲਿਆ। ਸਤਿਗੁਰੂ ਮਹਾਰਾਜ ਮਿਹਰ ਕਰਦੇ ਨੇ, ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਸਾਧ ਸੰਗਤ ਤੋਂ ਕਵੀ ਕਹਿੰਦਾ, ਮਹਾਰਾਜ ਗਰੀਬ ਦਾ ਕਾਹਦਾ ਨਾਮ, ਕੌਣ ਜਾਂਦਾ ਜਾਣਦਾ ਗਰੀਬ ਨੂੰ, ਲੋਕੀ ਟਿੱਚ ਕਰਕੇ ਜਾਣਦੇ ਨੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਂ ਤੇ ਕੋਈ ਰੱਖਿਆ ਹੋਏਗਾ ਨਾ। ਕਹਿੰਦਾ ਮਹਾਰਾਜ ਨਾਂ ਤੇ ਮਾਂ ਨੇ ਬਹੁਤ ਲਾਡ ਨਾਲ ਰੱਖਿਆ ਸੀ। ਮਹਾਰਾਜ ਕਹਿੰਦੇ ਕਿਹੜਾ ਨਾਮ? ਕਹਿੰਦਾ ਨਾਂ ਤੇ ਮੇਰਾ ਹੰਸ ਰਾਮ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅੱਜ ਫਿਰ ਸੁਣਾਓ ਹੰਸ ਰਾਮ ਜੀ ਸਾਨੂੰ ਕੁਝ। ਜਦੋਂ ਇਹ ਬਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਨਾ, ਹੰਸ ਰਾਮ ਜੀ ਕਿਹਾ, ਸਾਧ ਸੰਗਤ ਕਹਿੰਦੇ ਉਹ ਕਵੀ ਉੱਚੀ ਉੱਚੀ ਰੋਣ ਲੱਗ ਪਿਆ ਖੜਾ ਮਹਾਰਾਜ ਦੇ ਸਾਹਮਣੇ। ਮਹਾਰਾਜ ਅੱਜ ਤੱਕ ਸੱਚੇ ਪਾਤਸ਼ਾਹ ਮਾਂ ਪਿਓ ਨੇ ਨਾਂ ਰੱਖਿਆ ਸੀ, ਅੱਜ ਜੇ ਕਿਸੇ ਨੇ ਹੰਸ ਰਾਮ ਕਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਨਹੀਂ ਤੇ ਸਾਰੇ ਲੋਕ ਹੰਸੂ ਹੰਸੂ ਕਹਿੰਦੇ ਆ ਮੈਨੂੰ। ਤੂੰ ਨਿਮਾਣਿਆਂ ਦਾ ਮਾਣ ਹੈ ਸਤਿਗੁਰੂ, ਨਿਧਰਿਆਂ ਦੀ ਧਿਰ ਹੈ, ਨਿਓਟਿਆਂ ਦੀ ਓਟ ਹੈ, ਨਿਗੱਤਿਆਂ ਦੀ ਗੱਤ ਹੈ, ਨਿਪੱਤਿਆਂ ਦੀ ਪੱਤ ਹੈ। ਮੈਂ ਕਿਹਾ ਸੀ, ਸੁਣਿਆ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗਰੀਬ ਨਵਾਜ ਨੇ ਅੱਜ ਸਾਹਮਣੇ ਦੇਖ ਲਿਆ ਗਰੀਬ ਨਵਾਜ ਕਹਿੰਦੇ ਕਿਹਨੂੰ ਹੈ, ਕੌਣ ਹੁੰਦਾ ਗਰੀਬ ਨਵਾਜ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਥਰੇ। ਬਾਬਾ ਰਵਿਦਾਸ ਜੀ ਦਾ ਬਚਨ ਹੈ, ਐਸੀ ਲਾਲ ਤੁਝ ਬਿਨ ਕੌਣ ਕਰੇ। ਵਾਹਿਗੁਰੂ, ਜਿੰਨਾ ਤੂੰ ਆਪਣੇ ਪਿਆਰਿਆਂ ਨੂੰ ਸਤਿਕਾਰ ਦੇਣਾ ਹੈ ਨਾ, ਇੰਨਾ ਸੰਸਾਰ ਵਿੱਚ ਕਿਸੇ ਮਹਾਰਾਜ ਸੱਚੇ ਪਾਤਸ਼ਾਹ ਸਥਾਨ ਤੇ ਸਤਿਕਾਰ ਨਹੀਂ ਮਿਲਦਾ, ਜਿੰਨਾ ਤੂੰ ਆਪਣੇ ਪਿਆਰਿਆਂ ਨੂੰ ਸਤਿਕਾਰ ਦੇਣਾ ਹੈ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਥਰੇ। ਜਾ ਕੀ ਛੋਤ, ਜਿਨ੍ਹਾਂ ਦੀ ਛੂਹ ਵੀ ਕਿਸੇ ਨੂੰ ਲੱਗ ਜਾਏ, ਛੂਹ ਦਾ ਭਾਵ ਕਿ ਟੱਚ ਵੀ ਹੋ ਜਾਣ ਤੇ ਲੋਕ ਕਹਿੰਦੇ ਅਸੀਂ ਪਿੱਟੇ ਗਏ। ਹੇ ਮੇਰੇ ਮਾਲਕ, ਜਿਨ੍ਹਾਂ ਦਾ ਪਰਛਾਵਾਂ ਵੀ ਕਿਸੇ ਤੇ ਪੈ ਜਾਂਦਾ, ਲੋਕ ਕਹਿੰਦੇ ਅਸੀਂ ਪਿੱਟੇ ਗਏ ਆ, ਸਾਡੇ ਕੀਤੇ ਜਪ ਤਪ ਅੱਜ ਜ਼ੀਰੋ ਹੋ ਗਏ ਨੇ।